ਭਾਜਪਾ ਦੇ ਸਾਬਕਾ ਸੂਬਾ ਪ੍ਰਧਾਨ ਅਤੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਨੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਕਿਹਾ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਹੀ ਦੇਸ਼ ਵਿੱਚ ਗੁੰਡਾ ਰਾਜ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਤੇ ਪੰਜਾਬ ਸਰਕਾਰ ਨੂੰ ਸਵਾਲ ਪੁੱਛਦੇ ਉਹਨਾਂ ਨੇ ਕਿਹਾ ਹੈ ਕਿ ਜਦੋਂ ਜ਼ੈਡ ਪਲੱਸ ਸੁਰੱਖਿਆ 'ਚ ਰਹਿ ਰਹੇ ਸਾਬਕਾ ਉਪ ਮੁੱਖ ਮੰਤਰੀ ਤੇ ਹਮਲਾ ਹੋਇਆ ਤਾਂ ਪੰਜਾਬ ਪੁਲਿਸ ਤੇ ਖੁਫੀਆ ਏਜੰਸੀ ਜਿਹੜੀਆਂ ਨੇ ਉਹ ਕਿੱਥੇ ਸਨ? ਉਹਨਾਂ ਨੇ ਕਿਹਾ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਸੁਖਬੀਰ ਸਿੰਘ ਬਾਦਲ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਸਨ ਅਤੇ ਵਾਹਿਗੁਰੂ ਜੀ ਦੀ ਮਿਹਰ ਸਦਕਾ ਹੀ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਦੁਕਾਨਦਾਰ ਅਤੇ ਆਮ ਲੋਕ ਅਤੇ ਵਪਾਰੀ ਸਭ ਰੱਬ ਦੇ ਭਰੋਸੇ ਹੀ ਜਿਹੜੇ ਨੇ ਉਹ ਬੈਠੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਐਡਾ ਵੱਡਾ ਹਾਦਸਾ ਜਿਹੜਾ ਹੈ ਉਹ ਹੋਣ ਤੋਂ ਟਲਿਆ, ਉਹ ਸਿਰਫ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਟਲਿਆ। ਤੇ ਉਹਨਾਂ ਨੇ ਕਿਹਾ ਗੁਰਦੁਆਰੇ ਸਾਹਿਬ ਵਿੱਚ ਸੇਵਾ ਉਹ ਕਰ ਰਹੇ ਸੀ, ਇਸ ਕਾਰਨ ਜਿਹੜਾ ਹੈ ਐਡਾ ਵੱਡਾ ਹਾਦਸਾ ਹੋਣ ਤੋਂ ਟਲਿਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਦੱਸਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਲੋਕਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ ਤੇ ਦਿਨ ਦਿਹਾੜੇ ਗੋਲੀਆਂ ਚਲਾ ਕੇ ਮਾਰ ਦਿੱਤਾ ਜਾਂਦਾ ਹੈ। ਇਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਕਾਰਨ ਹੀ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ। ਤੇ ਹੋਰ ਕੀ ਕੀ ਗੱਲਬਾਤ ਉਹਨਾਂ ਨੇ ਇਸ ਮੌਕੇ ਤੇ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਸਭ ਤੋਂ ਪਹਿਲਾਂ ਤੇ ਭਾਰਤੀ ਜਨਤਾ ਪਾਰਟੀ ਇਸ ਹਮਲੇ ਦੀ ਘੋਰ ਨਿੰਦਾ ਕਰਦੀ ਹੈ ਔਰ ਇੱਕ ਗੱਲ ਸਮਝ ਲੱਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਨੂੰ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਜਦ ਦੀ ਇਹ ਪੰਜਾਬ ਦੀ ਸਰਕਾਰ ਆਈ ਹੈ, ਪੰਜਾਬ 'ਚ ਕਾਨੂੰਨ ਦਾ ਰਾਜ ਨਹੀਂ ਹੈ, ਪੰਜਾਬ 'ਚ ਗੁੰਡਿਆਂ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ। ਅੱਜ ਗੁਰੂ ਘਰ ਦੇ ਬਾਹਰ ਸੇਵਾ ਕਰਦੇ ਹੋਏ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਦੇ ਉੱਤੇ ਅਗਰ ਥੋੜੀ ਜਿਹੀ ਵੀ ਚੂਕ ਹੋ ਜਾਂਦੀ, ਇਹ ਤੇ ਗੁਰੂ ਘਰ ਦੀ ਕਿਰਪਾ ਉਹਦੇ ਤੇ ਕਿ ਉਹ ਇਸ ਹਮਲੇ ਤੋਂ ਬਚ ਗਿਆ। ਭਗਵਾਨ ਵਾਹਿਗੁਰੂ ਨੇ ਉੱਤੇ ਪੂਰੀ ਕਿਰਪਾ ਕੀਤੀ ਹੈ। ਲੇਕਿਨ ਪੁਲਿਸ ਪ੍ਰਸ਼ਾਸਨ ਕਿੱਥੇ ਸੀ, ਇਹਨਾਂ ਦੀ ਖੁਫੀਆ ਵਿਭਾਗ ਕਿੱਥੇ ਸੀ? ਉਹ ਬੰਦਾ ਕਹਿੰਦੇ ਆ ਕਿ ਇੱਕ ਦਿਨ ਪਹਿਲਾਂ ਵੀ ਗੁਰਦੁਆਰਾ ਸਾਹਿਬ 'ਚ ਘੁੰਮ ਰਿਹਾ ਸੀ ਔਰ ਅੱਜ ਉਹਨੇ ਹਮਲਾ ਕਰਨ ਦੀ ਹਿੰਮਤ ਕੀਤੀ ਹੈ। ਇਹ ਪੰਜਾਬ ਸਰਕਾਰ ਦੀ ਦਾ ਫੇਲੂਅਰ ਹੈ ਔਰ ਮੈਨੂੰ ਲੱਗਦਾ ਹੈ ਕਿ ਇਹਦੀ ਜਿੰਨੀ ਨਿੰਦਾ ਕੀਤੀ ਜਾਏ ਉਨੀ ਘੱਟ ਹੈ। ਕੇਜਰੀਵਾਲ ਜਿਹੜਾ ਹੈ ਉਹ ਦੂਜਿਆਂ ਨੂੰ ਤੇ ਉਪਦੇਸ਼ ਦਿੰਦਾ ਹੈ, ਪੰਜਾਬ ਅੱਜ ਰਾਮ ਭਰੋਸੇ ਹੈ, ਵਾਹਿਗੁਰੂ ਦੇ ਭਰੋਸੇ ਹੈ। ਪੰਜਾਬ ਦੇ ਅੰਦਰ ਨਾ ਦੁਕਾਨਦਾਰ ਸੁਰੱਖਿਅਤ ਹੈ। ਹੁਣ ਦੱਸੋ, ਸੁਖਬੀਰ ਬਾਦਲ ਕੋਲ ਜ਼ੈਡ ਪਲੱਸ ਸਿਕਿਉਰਿਟੀ ਹੈ, ਉਹਨਾਂ ਗੁਰੂ ਦੀਆਂ ਮਰਿਆਦਾਵਾਂ ਦੇ ਤਹਿਤ ਉੱਥੇ ਸੇਵਾ 'ਚ ਲੱਗਿਆ ਹੋਇਆ। ਅਗਰ ਸੁਖਬੀਰ ਬਾਦਲ ਸੁਰੱਖਿਅਤ ਨਹੀਂ ਹੈ ਤੇ ਬੀਜੇਪੀ ਜਿਹੜੀ ਲਗਾਤਾਰ ਰੋਲਾ ਪਾ ਰਹੀ ਸੀ, ਲਗਾਤਾਰ ਇਹ ਲੋਕਾਂ ਦਾ ਧਿਆਨ ਇਸ ਗੱਲ ਵੱਲ ਲਿਆ ਰਹੀ ਸੀ ਕਿ ਨਾ ਵਪਾਰੀ ਸੁਰੱਖਿਅਤ ਹੈ, ਰੋਜ਼ ਇੱਥੇ ਲੋਕਾਂ ਕੋਲੋਂ ਪੈਸੇ ਮੰਗੇ ਜਾਂਦੇ ਨੇ, ਦਿਨ ਦਿਹਾੜੇ ਗੋਲੀ ਮਾਰਤੀ ਜਾਂਦੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਿੰਗਦੀ। ਸਾਡੀ ਗੱਲ ਜਿਹੜੀ ਹੈ ਉਹਦੇ ਅੰਦਰ ਲੋਕਾਂ ਨੂੰ ਵੀ ਅੱਜ ਜ਼ਰੂਰ ਸਮਝ ਆਇਆ ਹੋਏਗਾ ਕਿ ਪੰਜਾਬੀ ਆਮ ਆਦਮੀ ਪਾਰਟੀ ਦੇ ਹੱਥੋਂ ਸੁਰੱਖਿਅਤ ਨਹੀਂ ਹੈ ਔਰ ਇਹ ਸਰਕਾਰ ਪੂਰੀ ਤਰ੍ਹਾਂ ਨਾਲ ਕਾਨੂੰਨ ਦਾ ਰਾਜ ਸਥਾਪਿਤ ਕਰਨ 'ਚ ਫੇਲ ਹੋ ਚੁੱਕੀ ਹੈ। ਮੈਂ ਇੱਕ ਵਾਰੀ ਫੇਰ ਉਪ ਮੁੱਖ ਮੰਤਰੀ ਰਹੇ ਸੁਖਬੀਰ ਬਾਦਲ ਜੀ ਦੇ ਉੱਤੇ ਹੋਏ ਅੱਜ ਜਿਹੜੇ ਹਮਲੇ ਦੀ ਹੈ ਉਹ ਨਿਖੇਧੀ ਕਰਦਾ ਔਰ ਵਾਹਿਗੁਰੂ ਨੇ ਉਹਨਾਂ ਨੂੰ ਸੇਵਾ ਜਿਹੜੀ ਬਖਸ਼ੀ ਹੈ, ਉਹ ਆਪਣੀ ਸੇਵਾ ਉਹਨਾਂ ਨੇ ਕੰਟੀਨਿਊ ਰੱਖੀ ਹੈ। ਲੇਕਿਨ ਪੰਜਾਬ ਸਰਕਾਰ ਦੇ ਨੂੰ ਸੁਚੇਤ ਹੋਣਾ ਚਾਹੀਦਾ ਔਰ ਇਹਦੀ ਪੂਰੀ ਤਰ੍ਹਾਂ ਘੋਖ ਹੋਣੀ ਚਾਹੀਦੀ ਹੈ। ਇਹਨੂੰ ਇਹ ਨਹੀਂ ਹੈ ਕਿ ਛੱਡਤਾ ਜਾਏ ਇਸ ਗੱਲ ਨੂੰ ਕਿ ਲੈ ਜੀ ਬੰਦਾ ਫੜ ਲਿਆ ਜੀ। ਪੂਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਲੱਗੀਆਂ ਜਿਹੜੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਪੰਜਾਬ ਦੇ ਅਮਨ ਨੂੰ ਲਾਂਬੂ ਲਾਣਾ ਚਾਹੁੰਦੀਆਂ। ਉਹਨਾਂ ਸਭ ਦਾ ਪਰਦਾਫਾਸ਼ ਹੋਣਾ ਚਾਹੀਦਾ ਔਰ ਸਰਕਾਰ ਨੂੰ ਇਹਦੇ ਤੋਂ ਜਾਗਣਾ ਚਾਹੀਦਾ ਔਰ ਪੰਜਾਬ 'ਚ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।